ਸਤਿ ਸ੍ਰੀ ਅਕਾਲ ਜੀ ਮੈਂ ਜਸਵੰਦਰ ਸਿੰਘ ਬਰਾੜ ਤੇ ਤੁਸੀਂ ਦੇਖ ਰਹੇ ਹੋ ਰਤਬਾ ਟੀਵੀ ਕੁੱਲੜ ਪੀਜ਼ਾ ਵਾਲਿਆਂ ਨੇ ਕਰਤਾ ਇੱਕ ਹੋਰ ਧਮਾਕਾ ਮੈਂ ਇਥੋਂ ਤਾਂ ਸ਼ੁਰੂ ਕੀਤਾ ਵੀ ਧਮਾਕਾ ਇਸ ਕਰਕੇ ਕਿ ਜਦੋਂ ਕੋਈ ਬੰਦਾ ਆਮ ਇਨਸਾਨ ਤੋਂ ਸੈਲੀਬ੍ਰਿਟੀ ਬਣ ਜਾਂਦਾ ਨਾ ਤਾਂ ਫਿਰ ਦੁਨੀਆ ਦੀ ਨਜ਼ਰਾਂ ਉਹਤੇ ਰਹਿਣ ਲੱਗ ਪੈਂਦੀਆਂ ਤੇ ਬੰਦੇ ਨੂੰ ਜਦੋਂ ਸੁਰਖੀਆਂ ਦੇ ਵਿੱਚ ਰਹਿਣ ਦੀ ਆਦਤ ਪੈ ਜੇ ਤਾਂ ਫਿਰ ਉਹਨੂੰ ਇਹ ਲੱਗਦਾ ਹੁੰਦਾ ਕਿ ਮੇਰਾ ਸੁਰਖੀਆਂ ਦੇ ਵਿੱਚ ਰਹਿਣ ਵਾਲਾ ਗ੍ਰਾਫ ਜਿਹੜਾ ਉਹ ਡਿੱਗਣਾ ਨਹੀਂ ਚਾਹੀਦਾ ਮੈਂ ਸੁਰਖੀਆਂ 'ਚ ਰਹਿਣਾ ਚਾਹੀਦਾ ਧਮਾਕਾ ਮੈਂ ਕਿਉਂ ਕਿਹਾ ਕਿਉਂਕਿ ਕੁੱਲੜ ਪੀਜ਼ਾ ਵਾਲੀ ਜੋੜੀ ਸਹਿਜ अरोड़ा ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਆਪਣੇ 1.5 ਸਾਲ ਦੇ ਬੇਟੇ ਦੇ ਨਾਲ ਉਹਨਾਂ ਨੇ ਪੰਜਾਬ ਹੀ ਨਹੀਂ ਦੇਸ਼ ਛੱਡਤਾ ਭਾਰਤ ਨੂੰ ਛੱਡਤਾ ਇੰਗਲੈਂਡ ਚਲੇ ਗਏ ਹੁਣ ਇਹਦੇ ਪਿੱਛੇ ਕਾਰਨ ਕੀ ਹੈ ਉਹਨਾਂ ਕਾਰਨਾਂ ਬਾਰੇ ਗੱਲ ਕਰਨੀ ਆਪਾਂ ਕੁੱਲੜ ਪੀਜ਼ਾ ਜਲੰਧਰ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਰੈਸਟੋਰੈਂਟ ਸੀ ਕੁੱਲੜ ਮਤਲਬ ਹੈ ਜਿਹੜੇ ਕੁਝ ਲੋਕ ਨਹੀਂ ਸਮਝਦੇ ਹੁੰਦੇ ਜਿਹੜਾ ਮਿੱਟੀ ਦਾ ਆਪਾਂ ਕਹਿ ਸਕਦੇ ਹਾਂ ਕਿ ਗਲਾਸ ਹੁੰਦਾ ਮਿੱਟੀ ਦਾ ਗਲਾਸ ਜਿਹਦੇ ਵਿੱਚ ਆਪਾਂ ਨੂੰ ਆਮ ਜਿਵੇਂ ਰਾਜਸਥਾਨ ਵਗੈਰਾ ਜਾਂ ਕਈ ਹੋਰ ਸਟੇਟਾਂ ਦੇ ਵਿੱਚ ਜਾਈਏ ਤਾਂ ਉਹਦੇ ਵਿੱਚ ਆਪਾਂ ਨੂੰ ਚਾਹ ਜਾਂ ਲੱਸੀ ਵਗੈਰਾ ਜੇ ਆਪਾਂ ਲੈਣੀ ਹੋਵੇ ਕਿਸੇ ਢਾਬੇ ਤੋਂ ਰੈਸਟੋਰੈਂਟ ਤੋਂ ਤਾਂ ਉਹਦੇ ਵਿੱਚ ਦਿੱਤੀ ਜਾਂਦੀ ਹੈ ਉਹ ਹੁੰਦਾ ਹੈ ਮਿੱਟੀ ਦਾ ਭਾਂਡਾ ਉਹਨੂੰ ਗਲਾਸ ਨੂੰ ਕੁੱਲੜ ਕਿਹਾ ਜਾਂਦਾ ਹੈ ਉਹਦੇ ਵਿੱਚ ਜਿਹੜਾ ਉਹ ਪੀਜ਼ਾ ਬਣਾਉਣ ਦਾ ਉਹਨਾਂ ਨੇ ਆਪਣਾ ਇੱਕ ਤਰੀਕਾ ਜਿਹੜਾ ਸ਼ੁਰੂ ਕੀਤਾ ਸੀ ਕਿ ਉਹ ਮਿੱਟੀ ਦੇ ਗਲਾਸ ਦੇ ਵਿੱਚ ਜਿਹੜਾ ਉਹ ਪੀਜ਼ਾ ਬਣਾ ਕੇ ਜਿਹੜਾ ਲੋਕਾਂ ਨੂੰ ਉਹ ਪਰ ਉਸਦੇ ਸੀ ਆਪਣੇ ਰੈਸਟੋਰੈਂਟ ਦੇ ਵਿੱਚ ਤੇ ਕੁੱਲੜ ਪੀਜ਼ਾ ਦੇ ਨਾਂ ਦੇ ਨਾਲ ਉਹਨਾਂ ਦਾ ਰੈਸਟੋਰੈਂਟ ਜਿਹੜਾ ਉਹ ਜਲੰਧਰ ਦੇ ਵਿੱਚ ਮਸ਼ਹੂਰ ਸੀ ਤੇ ਜਦੋਂ ਉਹਨਾਂ ਦੀ ਆਪਣੀ ਪਰਸਨਲ ਲਾਈਫ ਦੀ ਇੱਕ ਵੀਡੀਓ ਵਾਇਰਲ ਹੋ ਗਈ ਪਰਸਨਲ ਲਾਈਫ ਜਿਹੜੀ ਹੁੰਦੀ ਹੈ ਨਾ ਉਹ ਉਹਦਾ ਇੱਕ ਬਹੁਤ ਇੱਕ ਇੱਕ ਸੋਖਮ ਲਾਈਫ ਹੁੰਦੀ ਹੈ ਤੇ ਇੱਕ ਬਹੁਤ ਸੋਚਿਆ ਸਮਝਿਆ ਇੱਕ ਦਾਇਰਾ ਹੁੰਦਾ ਇੱਕ ਘੇਰਾ ਹੁੰਦਾ ਹੈ ਕਿ ਅਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਕਿਹੜੀਆਂ ਹੱਦਾਂ ਤੱਕ ਜਾ ਸਕਦੇ ਹਾਂ ਕਿਹੜੀਆਂ ਹੱਦਾਂ ਤੱਕ ਨਹੀਂ ਜਾ ਸਕਦੇ ਉਹ ਜਾਣ-ਬੁੱਝ ਕੇ ਹੋ ਗਿਆ ਜਾਂ ਅਣਜਾਣੇ ਦੇ ਵਿੱਚ ਹੋ ਗਿਆ ਇਹ ਦੋ ਸ਼ਬਦ ਮੈਂ ਤਾਂ ਵਰਤੇ ਆ ਕਿ ਜੇ ਜਾਣ-ਬੁੱਝ ਕੇ ਆਖੀਏ ਤਾਂ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਕਿ ਉਹ ਜਿਹੜੀ ਪਰਸਨਲ ਵੀਡੀਓ ਉਹਨਾਂ ਨੇ ਆਪਣੀ ਆਪਣੇ ਬੈਡਰੂਮ ਦੀ ਜਿਹੜੀ ਵਾਇਰਲ ਕੀਤੀ ਸੀ ਤਾਂ ਕਹਿੰਦੇ ਉਹ ਜਾਣ-ਬੁੱਝ ਕੇ ਵਾਇਰਲ ਕੀਤੀ ਗਈ ਸੀ ਤੇ ਉਹ ਇਸ ਕਰਕੇ ਕੀਤੀ ਗਈ ਸੀ ਕਹਿੰਦੇ ਕਿ ਗੁਰਪ੍ਰੀਤ ਕੌਰ ਤੇ ਸਹਿਜ अरोड़ा ਇਹਨਾਂ ਦੀ ਲਵ ਮੈਰਿਜ ਹੋਈ ਸੀ ਤੇ ਲਵ ਮੈਰਿਜ ਦੇ ਚੱਲਦਿਆਂ ਕਹਿੰਦੇ ਗੁਰਪ੍ਰੀਤ ਕੌਰ ਜਿਹੜੀ ਹੈ ਸਹਿਜ अरोड़ा ਦੀ ਵਾਈਫ ਤੇ ਕਹਿੰਦੇ ਵੀ ਉਹਨੂੰ ਜਿਹੜਾ ਸ਼ੌਂਕ ਸੀ ਕਿ ਮੈਂ ਸੈਲੀਬ੍ਰਿਟੀ ਹੋਣੀ ਚਾਹੀਦੀ ਹੈ ਦੁਨੀਆ ਮੈਨੂੰ ਜਾਣਦੀ ਹੋਵੇ ਮੇਰਾ ਚਿਹਰਾ ਪਛਾਣਦੀ ਹੋਵੇ ਆਪਣੇ ਆਪ ਲੋਕ ਜਿਹੜਾ ਮੇਰੀਆਂ ਫੋਟੋ ਮੇਰੀਆਂ ਵੀਡੀਓ ਕੱਢ-ਕੱਢ ਕੇ ਜਿਹੜਾ ਉਹ ਆਪਣੇ ਮੋਬਾਈਲਾਂ ਤੇ ਵੇਖਣ ਤੇ ਮੈਂ ਵਾਇਰਲ ਹੋਵਾਂ ਦੁਨੀਆ ਦੇ ਵਿੱਚ ਇੰਨਾ ਇੰਨੀ ਕਿ ਮੈਨੂੰ ਮੈਨੂੰ ਅਹਿਸਾਸ ਹੋਵੇ ਕਿ ਹਾਂ ਮੈਂ ਵਾਇਰਲ ਹਾਂ ਤੇ ਲੋਕ ਮੈਨੂੰ ਜਾਣਦੇ ਆ ਤੇ ਮੈਂ ਐਜ਼ ਅ ਸੈਲੀਬ੍ਰਿਟੀ ਇੱਕ ਜਿਹੜਾ ਵੀ ਦੁਨੀਆ ਦੇ ਵਿੱਚ ਮੇਰਾ ਨਾਂ ਬਣ ਗਿਆ ਤਾਂ ਉਹ ਕਹਿੰਦੇ ਵੀ ਫਿਰ ਸੌਖਾ ਰਾਹ ਕੋਈ ਨਹੀਂ ਸੀ ਜਿਹਦੇ ਨਾਲ ਇੰਨੀ ਜਲਦੀ ਸੈਲੀਬ੍ਰਿਟੀ ਬਣਿਆ ਜਾ ਸਕਦਾ ਕਿਉਂਕਿ ਐਂਟਰਟੇਨਮੈਂਟ ਦਾ ਜਿਹੜਾ ਇੱਕ ਫੀਲਡ ਹੈ ਸੈਲੀਬ੍ਰਿਟੀ ਮਤਲਬ ਐਂਟਰਟੇਨਮੈਂਟ ਲੋਕਾਂ ਦਾ ਕਰਦਾ ਫਿਰ ਤੁਸੀਂ ਸੈਲੀਬ੍ਰਿਟੀ ਹੋ ਲੋਕਾਂ ਦਾ ਮਨੋਰੰਜਨ ਕਰ ਰਹੇ ਹੋ ਕਹਿੰਦੇ ਸੈਲੀਬ੍ਰਿਟੀ ਹੋਣਾ ਇੱਕ ਛੋਟੀ ਜੀ ਗੱਲ ਨਹੀਂ ਹੁੰਦੀ ਤੇ ਸੈਲੀਬ੍ਰਿਟੀ ਬਣਨ ਵਾਸਤੇ ਕਈ ਵਾਰੀ ਤਾਂ ਐਨ ਅਚਰਚੀ ਬਣ ਜਾਂਦਾ ਬੰਦਾ ਜਿਵੇਂ ਕੁੰਭ ਦੇ ਮੇਲੇ ਦੇ ਵਿੱਚ ਇੰਦੌਰ ਦੀ ਬਨਜਾਰ ਨਕੁੜੀ ਮੋਨਾ ਲੀਸਾ ਜਿਹੜੀ ਹੈ ਉਹ ਅੱਖ ਝਪਕਦਿਆਂ ਸਟਾਰ ਬਣ ਗਈ ਸੈਲੀਬ੍ਰਿਟੀ ਬਣ ਗਈ ਉਹਦੀ ਮਾਲਾ ਵੇਚਣੋਂ हट ਗਈ ਹੈ ਵਿਚਾਰੀ ਦੀਆਂ ਲੋਕ ਉਹਦੇ ਮਗਰ ਲੱਗ ਤੁਰਦੇ ਕਹਿੰਦੇ ਜਿੱਧਰ ਨੂੰ ਜਾਂਦੀ ਐ ਖੀਰ ਉਹਦੇ ਪੇਰੈਂਟਸ ਜਿਹੜੇ ਖਬਰਾਂ ਆ ਰਹੀਆਂ ਇਹ ਫੈਸਲਾ ਲਿਆ ਕਿ ਕੁੜੀ ਨੂੰ ਵਾਪਸ ਅੰਦੌਰ ਆਪਣੇ ਘਰ ਬੁਲਾ ਲਿਆ ਮੋਨਾਲੀਸਾ ਨੂੰ ਕਿ ਆ ਜਾ ਤੇਰਾ ਕੁਝ ਵਿੱਕਦਾ ਤਾਂ ਹੈ ਨਹੀਂ ਤੇ ਤੇਰਾ ਤਾਂ ਫੋਟੋਆਂ ਜਿੱਦੀਹਾੜੀ ਨਿਕਲ ਜਾਂਦੀ ਐ ਹੁਣ ਵੀਡੀਓ ਜਦੋਂ ਪਰਸਨਲ ਵਾਇਰਲ ਹੋ ਗਈ ਬੈੱਡਰੂਮ ਦੀ ਵੀਡੀਓ ਵਾਇਰਲ ਹੋ ਗਈ ਸਹਿਜ अरोड़ा ਤੇ ਉਹਨਾਂ ਦੀ ਵਾਈਫ ਗੁਰਪ੍ਰੀਤ ਕੌਰ ਦੀ ਕੁੱਲੜ ਪੀਜ਼ਾ ਵਾਲੇ ਕਪਲ ਦੀ ਜੋੜੇ ਦੀ ਤਾਂ ਬਹੁਤ ਕੁਝ ਬੁਰਾ ਪਲਾ ਕੁਛ ਨਹੀਂ ਲਿਖਿਆ ਸੀ ਇੱਕ ਬੁਰਾ ਭਲਾ ਕਹਿੰਦੇ ਅਸੀਂ ਭਲਾ ਲੋਕਾਂ ਨੇ ਇੱਕ ਸ਼ਬਦ ਵੀ ਨਹੀਂ ਲਿਖਿਆ ਕੁਝ ਲੋਕਾਂ ਨੇ ਲਿਖਿਆ ਹੋਊਗਾ 1000 ਚੋਂ 1 ਕਦੇ ਪਰਸੈਂਟ ਨਹੀਂ ਲਿਖਿਆ ਹੋਊਗਾ 100 ਚੋਂ ਨਹੀਂ 1000 ਚੋਂ ਕਿ ਯਾਰ ਉਹਨਾਂ ਦੀ ਪਰਸਨਲ ਲਾਈਫ ਹੈ ਉਹ ਜੋ ਮਰਜੀ ਕਰਨ ਪਰ ਸਾਡੇ ਸਮਾਜ ਦਾ ਇੱਕ ਦਾਇਰਾ ਵੀ ਹੈ ਇੱਕ ਸਾਡਾ ਸਮਾਜ ਹੈ ਜਿਹਦੇ ਵਿੱਚ ਅਸੀਂ ਰਹਿਨੇ ਆ ਮੈਂ ਹਰ ਆਪਣੀ ਵੀਡੀਓ ਚ ਇੱਕ ਬੇਨਤੀ ਕਰਦਾ ਹੁੰਦਾ ਕਿ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਵਿਚਾਰ ਜ਼ਰੂਰ ਦਿਓ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਸਭ ਧੀਆਂ ਭੈਣਾਂ ਵਾਲੇ ਆ ਅਸੀਂ ਪਰਿਵਾਰਾਂ ਵਾਲੇ ਆ ਤੇ ਸਾਡਾ ਕਦੇ ਵੀ ਮਕਸਦ ਨਹੀਂ ਹੁੰਦਾ ਕਿ ਕੁਝ ਨਿਊਡ ਬਖਾ ਕੇ ਕੁਝ ਨਿਊਡ ਪੇਸ਼ ਕਰਕੇ ਕੁਝ ਉਸ ਤਰ੍ਹਾਂ ਦੀਆਂ ਚੀਜ਼ਾਂ ਬਖਾ ਕੇ ਜਿਹੜਾ ਉਹ ਲਾਈਕ ਜਾਂ ਕਮੈਂਟ ਬਟੋਰੇ ਜਾਣ ਆਪਣੀ ਜਿਹੜੀ ਹੈ ਉਹ ਲਾਈਕ ਕਮੈਂਟ ਦੀ ਗਿਣਤੀ ਬਤਾਈ ਜਾਵੇ ਮੈਂ ਇਸ ਕਰਕੇ ਕਹਿਣਾ ਹੁੰਨਾ ਕਿ ਦੇਖੋ ਸਾਰਥਕ ਕਮੈਂਟ ਕਰਿਓ ਦੱਸਿਓ ਕੱਲਾ ਬੰਦਾ ਕੋਈ ਵੀ ਜਿਹੜਾ ਉਹ 16 ਕਲਾਂ ਸਪੂਰਨ ਨਹੀਂ ਹੁੰਦਾ ਤੇ ਕੋਈ ਵੀ ਦੁਨੀਆ ਨਾਲੋਂ ਸਿਆਣਾ ਨਹੀਂ ਹੁੰਦਾ ਬੇਸ਼ੱਕ ਮੈਂ ਕੈਮਰੇ ਅੱਗੇ ਬੈਠਾ ਤੇ ਮੈਂ ਕਹਿਣਾ ਕਿ ਮੇਰੇ ਨਾਲੋਂ ਕਰੋੜਾਂ ਲੋਕ ਆ ਦੁਨੀਆ ਦੇ ਵਿੱਚ ਜਿਹੜੇ ਬਹੁਤ ਸਿਆਣੇ ਹੋਣਗੇ ਸੋ ਸਾਰਥਕ ਕਮੈਂਟ ਕਰਕੇ ਦੱਸਿਓ ਕਿ ਕਿੱਥੇ ਮੈਂ ਸਹੀ ਆ ਕਿੱਥੇ ਉਹ ਗਲਤ ਸੀ ਕਿੱਥੇ ਉਹ ਸਹੀ ਸੀਗੇ ਆਪਾਂ ਗੱਲ ਕਰ ਰਹੇ ਹਾਂ ਕਿ ਉਹਨੇ ਦੇਸ਼ ਛੱਡਤਾ ਤੇ ਦੇਸ਼ ਛੱਡ ਕੇ ਉਹ ਇੰਗਲੈਂਡ ਚਲੇ ਗਏ ਉੱਥੋਂ ਜਿਹੜਾ ਉਹ ਇੰਗਲੈਂਡ ਦੇ ਵਿੱਚੋਂ ਲੰਡਨ ਬ੍ਰਿਜ ਦੀਆਂ ਜਾ ਕੇ ਵੀਡੀਓਜ਼ ਵੀ ਉਹਨਾਂ ਨੇ ਆਪਣੇ ਪਰਸਨਲ ਅਕਾਊਂਟ ਤੇ ਜਿਹੜੀਆਂ ਸ਼ੇਅਰ ਕੀਤੀਆਂ ਇੱਕ ਬਹੁਤ ਵੱਡੀ ਗੱਲ ਨਿਕਲ ਕੇ ਆਈ ਆਪਾਂ ਇਸ ਵਿਸ਼ੇ ਤੇ ਗੱਲ ਕਰਦੇ ਰਵਾਂਗੇ ਇੱਕ ਇਹਦੇ ਵਿੱਚੋਂ ਇਹ ਗੱਲ ਨਿਕਲ ਕੇ ਆਈ ਕਿ ਉਹਨਾਂ ਨੇ ਆਪਣੇ ਪਰਸਨਲ ਵਾਲ ਤੇ ਇਹ ਲਿਖਿਆ ਆਪਣੇ ਪਰਸਨਲ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਕੁਲੜ ਪੀਜ਼ਾ ਕਪਲ ਨਹੀਂ ਉਹ ਕਹਿੰਦੇ ਕਿ ਸਾਨੂੰ 에어 ਇੰਡੀਆ ਦੀ ਫਲਾਈਟ ਤੇ ਜਦੋਂ ਅਸੀਂ ਦੋਨਾਂ ਨੇ ਆਪਣੇ 1.5 ਸਾਲ ਦੇ ਬੇਟੇ ਦੇ ਨਾਲ ਅਮਰitsar ਤੋਂ ਇੰਗਲੈਂਡ ਵਾਸਤੇ ਉਹਦੇ ਵਿੱਚ ਕਿਤੇ ਇਹ ਮੈਂਸ਼ਨ ਨਹੀਂ ਕੀਤਾ ਕਿ ਉਹ ਲੰਡਨ ਗਏ ਐ ਜਾਂ ਕਿਸੇ ਹੋਰ 에어ਪੋਰਟ ਤੇ ਜਾ ਕੇ ਉਹਨਾਂ ਨੇ ਲੈਂਡ ਕੀਤਾ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਸ਼੍ਰੀ ਅਮਰitsar ਸਾਹਿਬ ਤੋਂ 에어ਪੋਰਟ ਤੋਂ ਕਹਿੰਦੇ ਅਸੀਂ ਲੰਡਨ ਵਾਸਤੇ ਇੰਗਲੈਂਡ ਵਾਸਤੇ ਜਾਣਾ ਸੀ ਤਾਂ 에어 ਇੰਡੀਆ ਦੀ ਫਲਾਈਟ ਦੇ ਨੇ ਸਾਨੂੰ 에어 ਇੰਡੀਆ ਨੇ ਜੋ ਉਹਨਾਂ ਦੀ ਪੂਰੀ ਪੂਰੀ ਟੀਮ ਐ 에어 ਇੰਡੀਆ ਦੀ ਕਹਿੰਦੇ ਉਹਨੇ ਸਾਡਾ ਵਿਸ਼ੇਸ਼ ਸਵਾਗਤ ਕੀਤਾ ਉਹ ਨਾਲ ਨਾਲ ਮੈਂ ਤੁਹਾਨੂੰ ਕੁਝ ਤਸਵੀਰਾਂ ਵੀ ਦਿਖਾ ਦਿੰਨਾ ਹੈ ਕਿ ਸਟਾਫ ਦੇ ਨਾਲ ਵੀ ਤਸਵੀਰਾਂ ਉਹਨੇ ਵਾਇਰਲ ਕੀਤੀਆਂ ਆ ਜਿਹੜੀਆਂ ਤਸਵੀਰਾਂ ਉਹਨਾਂ ਨੇ ਆ ਆਪਣਾ ਫਲਾਈਟ ਦੇ ਵਿੱਚੋਂ ਵੀ ਜਾ ਕੇ ਜਿਹੜਾ ਤਸਵੀਰਾਂ ਵਾਇਰਲ ਕੀਤੀਆਂ ਲੰਡਨ ਬ੍ਰਿਜ ਤੋਂ ਵੀ ਤਸਵੀਰਾਂ ਜਿਹੜੀਆਂ ਫੋਟੋ ਉਹਨੇ ਆਪਣੀਆਂ ਪਾਈਆਂ ਸੋ ਚਲੇ ਗਏ ਹੁਣ ਇਹਦੇ ਪਿੱਛੇ ਦੋ ਪੱਖ ਹੈ ਜੋ ਮੇਰੀ ਆਪਣੀ ਪਰਸਨਲ ਥਿੰਕਿੰਗ ਹੈ ਜੋ ਮੇਰੀ ਆਪਣੀ ਨਿੱਜੀ ਸੋਚ ਹੈ ਉਹਦੇ ਮੁਤਾਬਕ ਉਹਨਾਂ ਦੇ ਜਾਣ ਦੇ ਪਿੱਛੇ ਦੋ ਪੱਖ ਹੈ ਕਿ ਜਿਵੇਂ ਜਿਵੇਂ ਉਸ ਤੋਂ ਬਾਅਦ ਜੇ ਤਾਂ ਸੀ ਕਿ ਉਹਨਾਂ ਦੀ ਆਪਣੀ ਪਰਸਨਲ ਵੀਡੀਓ ਇੱਕ ਵਾਇਰਲ ਹੋ ਗਈ ਜਾਂ ਕਰ ਦਿੱਤੀ ਗਈ ਜੇ ਤਾਂ ਉੱਥੋਂ ਤੱਕ ਗੱਲ ਸੀਮਤ ਰਹਿੰਦੀ ਤਾਂ ਕੁੱਲੜ ਪੀਜ਼ਾ ਦਾ ਨਾਂ ਜਿਹੜਾ ਸੀ ਉਹਨਾਂ ਦੇ ਜੋ ਉਹਨਾਂ ਦਾ ਰੈਸਟੋਰੈਂਟ ਹੈ ਉਹਦਾ ਨਾਂ ਦੁਨੀਆ 'ਚ ਚਲਾ ਗਿਆ ਸੀ ਤੇ ਕਹਿੰਦੇ ਵੀ ਬਹੁਤ ਜ਼ਿਆਦਾ ਰਸ਼ ਭੇੜ ਉੱਥੇ ਹੋਣ ਲੱਗ ਪਈ ਸੀ ਜੇ ਤਾਂ ਬਿਜ਼ਨਸ ਚਲਾਉਣ ਤੱਕ ਗੱਲ ਸੀ ਜਾਂ ਇੱਕ ਵਾਰੀ ਲੋਕਾਂ ਸਾਹਮਣੇ ਆ ਕੇ ਆਪਣੇ ਆਪ ਨੂੰ ਸੈਲੀਬ੍ਰਿਟੀ ਦਿਖਾਉਣ ਦੀ ਕੋਸ਼ਿਸ਼ ਸੀ ਤਾਂ ਫਿਰ ਤਾਂ ਜੇ ਤਾਂ ਬਿਜ਼ਨਸ ਚਲਾਉਣ ਦੀ ਗੱਲ ਸੀ ਤਾਂ ਉਹ ਚੱਲ ਗਿਆ ਸੀ ਲਿਮਟ ਤੋਂ ਮਤਲਬ ਜੋ ਉਹਨਾਂ ਦੀ ਲਿਮਟ ਸੀ ਲਿਮਟ ਤੋਂ ਕਹਿੰਦੇ ਵੱਧ ਚੱਲ ਗਿਆ ਸੀ ਜੋ ਖਬਰ ਆਉਂਦੀਆਂ ਰਹੀਆਂ ਉਸ ਸਮੇਂ ਪਰ ਜੇ ਸੈਲੀਬ੍ਰਿਟੀ ਬਣਦੀ ਗੱਲ ਸੀ ਤਾਂ ਫੇਰ ਜਿਹੜਾ ਉਹ ਬੇਸ਼ੱਕ ਵੀਡੀਓ ਉਹਨਾਂ ਦੀ ਆਪਣੀ ਪਰਸਨਲ ਲਾਈਫ ਦੀ ਬੇਸ਼ੱਕ ਵਾਇਰਲ ਹੋਈ ਕਿਸੇ ਤਰੀਕੇ ਤੇ ਬੇਸ਼ੱਕ ਵਾਇਰਲ ਕੀਤੀ ਗਈ ਵਾਇਰਲ ਕੀਤੀ ਗਈ ਹੁੰਦੀ ਹੈ ਵੀ ਖੁਦ ਕੀਤੀ ਹੈ ਵਾਇਰਲ ਹੋਈ ਦਾ ਮਤਲਬ ਕਿ ਉਹ ਕਿਸੇ ਤਰੀਕੇ ਲੀਕ ਹੋ ਗਈ ਕਿਸੇ ਹੋਰ ਦੇ ਹੱਥ ਲੱਗ ਗਈ ਹੁਣ ਜੇ ਉਹ ਵੀਡੀਓ ਵਾਇਰਲ ਕੀਤੀ ਗਈ ਸੀ ਤਾਂ ਫਿਰ ਤਾਂ ਸਿੱਧਾ ਸਿੱਧਾ ਮਕਸਦ ਸੀ ਕਿ ਅਸੀਂ ਸੈਲੀਬ੍ਰਿਟੀ ਬਣਨਾ ਹੈ ਤੇ ਅਸੀਂ ਅੱਗੇ ਤੋਂ ਵੀ ਇਹ ਚੀਜ਼ਾਂ ਕਰਾਂਗੇ ਤੇ ਜਿਉਂ ਵਾਇਰਲ ਕੀਤੀ ਗਈ ਹੁੰਦੀ ਲੀਕ ਹੋਈ ਹੁੰਦੀ ਕਿਸੇ ਤਰੀਕੇ ਉਹਨਾਂ ਦੇ ਆਪਣੇ ਫੋਨ ਦੇ ਵਿੱਚੋਂ ਤਾਂ ਫਿਰ ਉੱਥੇ ਬ੍ਰੇਕਾਂ ਲੱਗ ਜਾਣੀਆਂ ਸੀ ਇੱਕ ਮਾਫੀ ਮੰਗੀ ਜਾ ਸਕਦੀ ਸੀ ਕਿ ਅਸੀਂ ਮਾਫੀ ਚਾਹੁੰਦੇ ਆ ਕਿ ਜੋ ਵੀ ਹੋਇਆ ਸਾਡੀ ਪਰਸਨਲ ਲਾਈਫ ਦੀਆਂ ਜੋ ਇਹ ਇਸ ਤਰ੍ਹਾਂ ਦੀਆਂ ਵੀਡੀਓ ਇਹ ਨਹੀਂ ਬਾਹਰ ਜਾਣੀਆਂ ਚਾਹੀਦੀਆਂ ਸੀ ਪਰ ਉਸ ਤੋਂ ਬਾਅਦ ਵੀ ਉਹਨੇ ਬਹੁਤ ਸਾਰੀਆਂ ਵੀਡੀਓਜ਼ ਕੀਤੀਆਂ ਜਿਦੇ ਵਿੱਚ ਗੁਰਪ੍ਰੀਤ ਕੌਰ ਦੇ ਨਾਲ ਸਹਿਜ अरोड़ा ਦੀ ਵਾਈਫ ਕੁਲੜ ਪੀਜ਼ਾ ਵਾਲੇ ਦੀ ਉਹਦੇ ਨਾਲ ਹੋਰ ਕੁੜੀਆਂ ਵੀ ਬਹੁਤ ਸਾਰੀਆਂ ਜਿਹੜੀਆਂ ਸੀਗੀਆਂ ਉਹੋ ਕੁਛ ਨਾ ਕੁਛ ਪਰਫਾਰਮੈਂਸ ਦਿੰਦੀਆਂ ਨਜ਼ਰ ਆਈਆਂ ਰੀਲਾਂ ਬਣਾਈਆਂ ਕਾਫੀ ਸਾਰੇ ਸੋਸ਼ਲ ਮੀਡੀਆ ਅਕਾਊਂਟਸ ਤੇ ਪਾਈਆਂ ਉਹਨਾਂ ਨੇ ਮਤਲਬ ਇੱਕ ਦੌਰ ਚ ਲਾ ਲਿਆ ਉਹਨਾਂ ਦੋਨਾਂ ਨੇ ਵੀ ਕਾਫੀ ਕੁਝ ਵੀਡੀਓਜ਼ ਪਾਈਆਂ ਤਾਂ ਫਿਰ ਦੌਰ ਸ਼ੁਰੂ ਹੋ ਗਿਆ ਧਮਕੀਆਂ ਦਾ ਨਿਹੰਗ ਸਿੰਘ ਜਥੇਬੰਦੀਆਂ ਜਾਂ ਹੋਰ ਜਿਹੜੇ ਕੋਈ ਆਮ ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ ਸੀ ਜਥੇਬੰਦਕ ਰੂਪ ਦੇ ਵਿੱਚ ਜਿਹੜੇ ਚਾਹੁੰਦੇ ਸੀ ਕਿ ਇਹ ਚੀਜ਼ਾਂ ਜਿਹੜੀਆਂ ਇਹ ਸਮਾਜ ਨੂੰ ਸੇਧ ਦੇਣ ਵਾਲੀਆਂ ਨਹੀਂ ਤੇ ਖਾਸ ਕਰ ਸਾਡੇ ਸਿੱਖ ਸਮਾਜ ਦੇ ਵਿੱਚ ਸਾਡੇ ਸਿੱਖ ਕੌਮ ਦੇ ਵਿੱਚ ਸਾਡੇ ਸਿੱਖ ਧਰਮ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਇੱਥੇ ਖਾਸ ਕਰਕੇ ਟਿੱਕਾ ਟਿਪਣੀ ਕੀਤੀ ਜਾਂਦੀ ਹੈ ਕਿ ਪੱਗਾਂ ਦੇ ਵਿੱਚ ਸਿਰਫ ਸੌਣ ਵਾਲਾ ਕੰਮ ਨਾ ਕਰੋ ਜੇ ਪੱਗ ਬੰਨੀ ਹੈ ਤਾਂ ਫਿਰ ਪੱਗ ਬੰਨੀ ਵਾਲੇ ਲੱਛਣ ਜਿਹੜੇ ਥੋੜੇ ਜਿਹਾ ਉਹ ਮਤਲਬ ਲੱਛਣ ਕਰਨੇ ਛੱਡੋ ਪੱਗ ਬੰਨੀ ਵਾਲੇ ਜਿਹੜੇ ਆਪਣੇ ਆਪਣੇ ਹਾਫ ਭਾਵ ਦਿਖਾਉਣੇ ਸ਼ੁਰੂ ਕਰਕੇ ਸਾਡੇ ਪੱਗ ਬੰਨੀ ਹੋਈ ਹੈ ਇਹ ਟਿੱਪਣੀਆਂ ਜਿਹੜੀਆਂ ਸਹਿਜ ਅਰੋੜਾ ਹੋਰਾਂ ਤੇ ਹੋਈਆਂ ਕੁਲੜ ਪੀਜ਼ਾ ਵਾਲੇ ਤੇ ਕਿ ਜੇ ਤੁਸੀਂ ਪੱਗ ਵਿੱਚ ਸਿਰਫ ਸਾਇਆ ਤਾਂ ਫਿਰ ਇਹਦੇ ਨਾਲ ਤੁਸੀਂ ਇਹਨੂੰ ਲਾ ਦਿਓ ਤੇ ਤੁਸੀਂ ਜਿਹੜੇ ਮਰਜੀ ਲੱਛਣ ਕਰੀ ਚੱਲੋ ਦੋਨੋਂ ਜੀ ਕਰੀ ਜੋ ਸਾਰਾ ਟੱਬਰ ਕਰੀ ਚੱਲੋ ਕੋਈ ਗੱਲ ਨਹੀਂ ਬਹੁਤ ਮਤਲਬ ਜਿਹੜੇ ਲੋਕ ਹੈ ਨਾ ਚੀਜ਼ਾਂ ਨੂੰ ਕਿਉਂਕਿ ਮੈਂ ਕਹਿੰਦਾ ਐਸੀ ਇੱਕ ਸਮਾਜ ਦੇ ਵਿੱਚ ਰਹਿੰਦੇ ਆ ਤੇ ਸਾਰੇ ਅਸੀਂ ਧੀਆ ਪਹਿਣਾ ਵਾਲੇ ਆ ਤੇ ਹਰ ਇੱਕ ਨੂੰ ਜਿਹੜਾ ਇਹ ਚੀਜ਼ਾਂ ਉਹ ਕਿਤਨਾ ਕਿਤੋਂ ਜਿਵੇਂ ਕੁਝ ਗਲਤ ਹੁੰਦਾ ਸੋਸ਼ਲ ਮੀਡੀਆ ਤੇ ਤਾਂ ਸਾਨੂੰ ਹਾਰਟ ਕਰਦੀਆਂ ਉਹ ਗੇ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਇੱਕ ਦਾਇਰਾ ਹੋਣਾ ਚਾਹੀਦਾ ਜਾਂ ਫਿਰ ਇੱਕ ਵੱਖਰੇ ਪਲੇਟਫਾਰਮ ਸੋਸ਼ਲ ਮੀਡੀਆ ਤੇ ਬਣੇ ਹੋਏ ਫਿਰ ਉੱਥੇ ਪਾ ਲੋ ਤੁਸੀਂ ਉੱਥੇ ਲੋਕ ਵੇਂਦੇ ਵੀ ਆ ਬਕਾਇਦਾ ਖੋਲ ਕੇ ਵੇਂਦੇ ਆ ਖਰਚਾ ਵੀ ਕਰਦੇ ਆ ਸੋ ਗੱਲ ਜ ਤਾਂ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਕੰਮ ਕਾਰੋਬਾਰ ਹੈ ਜਿਹੜਾ ਰੈਸਟੋਰੈਂਟ ਹੈ ਕੁਲੜ ਪੀਜ਼ਾ ਰੈਸਟੋਰੈਂਟ ਜਲੰਧਰ ਦੇ ਵਿੱਚ ਉਹ ਕਹਿੰਦੇ ਫਿਲਹਾਲ ਅਸੀਂ ਉਹਨੂੰ ਬੰਦ ਨਹੀਂ ਕੀਤਾ ਆਪਣੀ ਦੁਕਾਨ ਜਿਹੜੀ ਹੈ ਆਪਣਾ ਰੈਸਟੋਰੈਂਟ ਜਿਹੜਾ ਅਸੀਂ ਬੰਦ ਨਹੀਂ ਕੀਤਾ ਪਰ ਅਸੀਂ ਜਿਹੜਾ ਆਪਣੇ ਆਪ ਨੂੰ ਇੱਥੋਂ ਮਜਬੂਰ ਸਾਨੂੰ ਕਰਤਾ ਕਹਿੰਦੇ ਜਿਹੜੇ ਲੋਕ ਸਾਡੇ ਤੇ ਗਲਤ ਟਿੱਪਣੀਆਂ ਕਰਦੇ ਸੀ ਉਹਨਾਂ ਲੋਕਾਂ ਨੇ ਜਾਂ ਧਮਕੀਆਂ ਦੇਣ ਵਾਲੇ ਕਹਿੰਦੇ ਲੋਕਾਂ ਨੇ ਸਾਨੂੰ ਮਜਬੂਰ ਕਰਤਾ ਪੰਜਾਬ ਨਹੀਂ ਦੇਸ਼ ਛੱਡਣ ਵਾਸਤੇ ਹੁਣ ਉਹਦੇ ਪਿੱਛੇ ਹੋ ਸਕਦਾ ਹੈ ਕਿ ਬੰਦਾ ਉਹ ਕਹਿੰਦੇ ਕਿਸੇ ਦਾ ਦਿਲ ਨਹੀਂ ਕਰਦਾ ਆਪਣੇ ਸੁਪਨਿਆਂ ਦਾ ਮਹਿਲ ਛੱਡਣ ਨੂੰ ਇਹ ਵੀ ਕਿਹਾ ਉਹਨਾਂ ਨੇ ਇੰਗਲੈਂਡ ਜਾਂਦੇ ਸਮੇਂ ਅੰਮ੍ਰਿਤਸਰ 에ਅਰਪੋਰਟ ਤੇ ਆਖਿਆ ਜਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਿਆ ਉਹਨਾਂ ਨੇ ਇਹ ਗੱਲ ਵੀ ਆਖੀ ਉਸ ਕੁਲੜ ਪੀਜ਼ਾ ਕਪਲ ਨੇ ਕਿ ਕਹਿੰਦੇ ਕਿਸੇ ਦਾ ਦਿਲ ਨਹੀਂ ਕਰਦਾ ਆਪਣੇ ਸੁਪਨਿਆਂ ਦਾ ਮਹਿਲ ਛੱਡ ਕੇ ਜਾਣ ਨੂੰ ਪਰ ਅਸੀਂ ਮਜਬੂਰੀ ਵਾਸਤੇ ਛੱਡ ਕੇ ਜਾ ਰਹੇ ਹਾਂ ਤੇ ਉਹ ਲੋਕ ਜਿਹੜੇ ਉਹ ਖੁਸ਼ ਹੋ ਲੈਣ ਜਿਹੜੇ ਸਾਡੇ ਤੇ 네ਗਟਿਵ ਟਿੱਪਣੀਆਂ ਕਰਦੇ ਹੁੰਦੇ ਸੀ ਸੋ ਇੱਥੇ ਮੈਂ ਇਹ ਗੱਲ ਕਰਨੀ ਚਾਹੂੰਗਾ ਕਿ ਹੋ ਸਕਦਾ ਹੈ ਉਹਨਾਂ ਨੂੰ ਧਮਕੀਆਂ ਦੇ ਰੂਪ ਦੇ ਵਿੱਚ ਕਿਤੇ ਜਾਨੋ ਮਾਰਨ ਦੀਆਂ ਧਮਕੀਆਂ ਵੀ ਆ ਗਈਆਂ ਹੁਣ ਕਿਉਂਕਿ ਸੁਧਰ ਜਾਣ ਦੀਆਂ ਧਮਕੀਆਂ ਜਿਹੜੀਆਂ ਸੀ ਜਾਂ ਹਦਾਇਤਾਂ ਸਖਤ ਹਦਾਇਤਾਂ ਉਹ ਬਹੁਤ ਆਉਂਦੀਆਂ ਸੀਗੀਆਂ ਹੁਣ ਅਗਲੀ ਗੱਲ ਜਿਹੜੀ ਆ ਉਹ ਇਹ ਹੈ ਕਿ ਇੰਗਲੈਂਡ ਜਿਹੜਾ ਇੰਗਲੈਂਡ ਤੇ ਅਮਰੀਕਾ ਦੁਬਈ ਦੇ ਵਿੱਚ ਤਾਂ ਬੰਦਾ ਜਾ ਕੇ ਆਪਣਾ ਕੰਮ ਕਾਰੋਬਾਰ ਜਿੰਨਾ ਮਰਜ਼ੀ ਖੋਲੇ ਬੰਦਾ ਪੱਕਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਦੁਬਈ ਤੁਸੀਂ ਅਰਬ ਕੰਟਰੀ ਆ ਤੁਸੀਂ ਪੱਕੇ ਹੋ ਜਾਓਗੇ ਤੁਸੀਂ ਪਰਮਾਨੈਂਟ ਉੱਥੇ ਆਪਣੀ ਜਿਹੜੀ ਆ ਉਹ ਆਪਣੀ ਲਾਈਫ ਜਿਹੜੀ ਪਰਮਾਨੈਂਟਲੀ ਸੈਟਲਿੰਗ ਕਰ ਸਕਦੇ ਹੋ ਇੰਗਲੈਂਡ ਤੇ ਅਮਰੀਕਾ ਦੋ ਇਹੋ ਜੇ ਸਟ੍ਰਿਕਟ ਕੰਟਰੀ ਹੈ ਸਖਤ ਕਾਨੂੰਨ ਸਖਤ ਹਦਾਇਤਾਂ ਜਿਹੜੀਆਂ ਹੁੰਦੀਆਂ ਕਿ ਮੇਰੀ ਆਪਣੇ ਪਰਸਨਲ ਜੋ ਮੇਰੀ ਨੌਲੇਜ ਹੈ ਉਹਦੇ ਮੁਤਾਬਕ ਤੇ ਮੇਰੀ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਬੰਦੇ ਇਹੋ ਜੇ ਹੈ ਜਿਹੜੇ ਜਾਤਾ ਅਮਰੀਕਾ ਬੈਠੇ ਹੈ ਤੇ ਜਾਂ ਇੰਗਲੈਂਡ ਬੈਠੇ ਹੈ ਉੱਥੇ ਗਿਆਨ ਉਹ ਜਿਹੜਾ ਸੀ ਉਹ ਕਿਉਂਕਿ ਇੰਗਲੈਂਡ ਦਾ ਜਿਹੜਾ ਵੀਜ਼ਾ ਉਹ ਮਿਨੀਮਮ ਜਿਹੜਾ 3 ਜਾਂ 6 ਮਹੀਨੇ ਦਾ ਮਿਲਦਾ ਹੈ ਘੁੰਮਣ ਫਿਰਨ ਵਾਸਤੇ ਵਰਕ ਪਰਮ ਪਰ ਮੇਰੇ ਖਿਆਲ ਸਾਇਦ 100 ਕੇ 200 ਸਾਲ ਕੇ 2 ਸਾਲ ਦਾ ਮਿਲਦਾ ਹੋਵੇ ਤੇ ਵੈਸੇ ਨਹੀਂ ਤਾਂ ਨਾਰਮਲ ਟੂਰਿਸਟ ਵੀਜ਼ਾ ਹੀ ਮਿਲਦਾ ਉੱਥੇ ਚਾਹੇ ਤੁਸੀਂ ਸੈਲੀਬ੍ਰਿਟੀ ਤੌਰ ਤੇ ਲੈ ਲੋ ਚਾਹੇ ਤੁਸੀਂ ਘੁੰਮਣ ਫਿਰਨ ਵਾਸਤੇ ਲੈ ਲੋ ਉਹ ਤਿੰਨ ਜਾਂ 6 ਮਹੀਨੇ ਦਾ ਇੰਗਲੈਂਡ ਦਾ ਵੀਜ਼ਾ ਮਿਲਦਾ ਹੈ ਹੁਣ ਜੇ ਉਹ ਕਹਿੰਦੇ ਆ ਕਿ ਸਾਨੂੰ ਪੰਜਾਬ ਨਹੀਂ ਸਾਨੂੰ ਦੇਸ਼ ਛੱਡਣਾ ਪੈ ਗਿਆ ਤੇ ਸਾਨੂੰ ਆਪਣੇ ਸੁਪਨਿਆਂ ਦਾ ਮਹਿਲ ਛੱਡਣਾ ਪੈ ਗਿਆ ਤਾਂ ਇਹ ਇਸ਼ਾਰਾ ਇਸ ਗੱਲ ਵੱਲ ਜਾਂਦਾ ਕਿ ਉਹਨਾਂ ਨੇ ਪਰਮਾਨੈਂਟ ਸੈਟਿੰਗ ਜਿਹੜੀ ਆ ਉਹ ਇੰਗਲੈਂਡ ਦੇ ਵਿੱਚ ਕਰਨ ਬਾਰੇ ਸੋਚਿਆ ਹੋਊਗਾ ਜਾਂ ਕਰ ਲਈ ਹੋਊ ਕਿਸੇ ਤਰੀਕੇ ਫਿਰ ਉਹ ਇਹ ਗੱਲ ਕਹਿ ਕੇ ਗਏ ਹੋਣਗੇ ਪਰ ਉੱਥੇ ਜਿਹੜਾ ਹੈਗਾ ਉੱਥੇ ਮੇਰੀ ਨੌਲੇਜ ਦੇ ਵਿੱਚ ਬਹੁਤ ਸਾਰੇ ਲੋਕ ਇੰਗਲੈਂਡ ਤੇ ਅਮਰੀਕਾ ਦੇ ਵਿੱਚ ਇਹੋ ਜਿਹੇ ਬੈਠੇ ਐ ਜਿਨ੍ਹਾਂ ਨੂੰ 10 ਸਾਲ ਤੱਕ ਜਾਂ 10 ਸਾਲ ਤੋਂ ਵੱਧ ਸਮਾਂ ਵੀ ਸ਼ਾਇਦ 15-20 ਸਾਲ ਵੀ ਕਿਸੇ ਨੂੰ ਹੋ ਗਏ ਹੋਣ ਤੇ ਉਹ ਬੰਦੇ ਜਿਹੜੇ ਆ ਉੱਥੋਂ ਦਾ ਜਾਂ ਗ੍ਰੀਨ ਕਾਰਡ ਹੈ ਜਾਂ ਜੋ ਵੀ ਹੈਗਾ ਜੋ ਸਿਸਟਮ ਉੱਥੇ ਚੱਲਦਾ ਹੈ ਪੱਕੇ ਹੋਣ ਦਾ ਉਹ ਹਾਲੇ ਤੱਕ ਹਾਸਲ ਨਹੀਂ ਕਰ ਸਕੇ ਤੇ ਪਿੱਛੇ ਵੀ ਨਹੀਂ ਆ ਸਕੇ ਪਿੱਛੇ ਬਹੁਤ ਕੁਝ ਵਾਪਰ ਗਿਆ ਕਿ ਉਹ ਕਹਿੰਦੇ ਜੇ ਇੱਕ ਵਾਰੀ ਅਸੀਂ ਇੱਥੋਂ ਬਾਹਰ ਕਦਮ ਪੋਰਟਲ ਆ ਵਾਪਸ ਆਉਣ ਦੀ ਆਪਸ਼ਨ ਤਾਂ ਹੈਗੀ ਐ ਇੰਗਲੈਂਡ ਪੂਜਾ ਅਮਰੀਕਾ ਤੋਂ ਪਰ ਦੁਬਾਰਾ ਐਂਟਰ ਕਰਨ ਦੀ ਫਿਰ ਹੈ ਨਹੀਂ ਜੇ ਅਸੀਂ ਪੱਕੇ ਹੋਣ ਤੋਂ ਬਿਨਾਂ ਇੱਥੇ ਆਉਣੇ ਆ। ਹੁਣ ਇੱਕ ਹੋਰ ਰਸਤਾ ਖੁੱਲਿਆ ਹੁੰਦਾ ਹੈ ਆਲ ਵਰਲਡ ਦੇ ਵਿੱਚ ਕਿ ਸੈਲੀਬ੍ਰਿਟੀ ਜਿਹੜਾ ਹੁੰਦਾ ਨਾ ਕਿ ਸੈਲੀਬ੍ਰਿਟੀ ਨੂੰ ਇਹ ਖਾਸ ਕਰ ਇੱਕ ਸੈਲੀਬ੍ਰਿਟੀ ਨੂੰ ਇੱਕ ਇਨਵੈਸਟਰ ਨੂੰ ਜਿਹੜਾ ਬੰਦਾ ਇਨਵੈਸਟਮੈਂਟ ਕਰਨੀ ਚਾਹੁੰਦਾ ਕਿਸੇ ਕੰਟਰੀ ਦੇ ਵਿੱਚ ਜਾ ਕੇ ਉਹਨਾਂ ਨੂੰ ਪਰਮਾਨੈਂਟ ਰੈਜ਼ਿਡੈਂਸ ਉੱਥੇ ਜ਼ਰੂਰ ਦੇ ਦਿੱਤਾ ਜਾਂਦਾ ਪੀਆਰ ਉੱਥੋਂ ਦਾ ਜੋ ਰੂਲ ਹੈ ਉਹਦੇ ਮੁਤਾਬਕ ਦੇ ਦਿੱਤਾ ਜਾਂਦਾ ਕਿ ਤੁਸੀਂ ਸਾਡੇ ਮੁਲਕ ਦੇ ਵਿੱਚ ਕਿੰਨੀ ਇਨਵੈਸਟਮੈਂਟ ਕਰ ਰਹੇ ਹੋ ਜਾਂ ਫਿਰ ਤੁਸੀਂ ਸੈਲੀਬ੍ਰਿਟੀ ਹੋ ਤੇ ਤੁਹਾਡੀ ਜਿਹੜੀ ਆ ਉਹ ਸਾਲਾਨਾ ਇਨਕਮ ਕਿੰਨੀ ਹੈ ਬਕਾਇਦਾ ਅਕਾਊਂਟ ਵਗੈਰਾ ਦੇਖੇ ਜਾਂਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਕਿ ਉਹ ਹੁੰਦਾ ਕਿ ਚਲੋ ਇਹ ਬੰਦਾ ਕਮਾਈ ਕਰੂਗਾ ਸਾਡੇ ਕੰਟਰੀ ਰਹਿ ਕੇ ਕਮਾਈ ਕਰੂਗਾ ਤਾਂ ਸਾਡੀ ਜਿਹੜੀ ਆ ਉਹ ਜੀਡੀਪੀ ਜਿਹੜੀ ਆ ਗਰੋਥ ਜਿਹੜੀ ਆ ਉਹ ਆਰਥਿਕ ਤਾਂ ਜਿਹੜੀ ਆ ਉਹ ਕਿਸੇ ਹੱਦ ਤੱਕ ਉਹਨੂੰ ਬਾਲ ਮਿਲੂਗਾ ਉਹ ਜਿਹੇ ਲੋਕਾਂ ਨੂੰ ਜਿਹੜਾ ਕਿਉਂਕਿ ਸਾਡੇ ਬਹੁਤ ਸਾਰੇ ਜਿਹੜੇ ਆ ਉਹ ਬਾਲੀਵੁੱਡ ਦੇ ਸਾਡੇ ਕਲਾਕਾਰ ਹੋਗੇ ਜਾਂ ਸਾਡੇ ਆਪਣੇ ਪੰਜਾਬ ਦੇ ਸਾਡੇ ਸਿੰਗਰ ਹੋਗੇ ਜਾਂ ਐਕਟਰ ਹੋਗੇ ਉਹ ਬਹੁਤ ਸਾਰੇ ਵੱਧ ਤੋਂ ਵੱਧ ਲੋਕਾਂ ਨੇ ਜਿਹੜਾ ਹੋ ਇੰਨਾ ਵਿਕਸਤ ਦੇਸ਼ਾਂ ਦੇ ਵਿੱਚ ਜਾ ਕੇ ਆਪਣੀਆਂ ਪਰਮਨੈਂਟ ਜਿਹੜੀਆਂ ਰੈਜ਼ੀਡੈਂਸ ਪੀਆਰ ਜਿਹੜੀਆਂ ਉਹ ਲਈਆਂ ਹੋਈਆਂ ਆਪਣੇ ਕੰਮ ਕਾਰੋਬਾਰ ਸੈਟਲ ਕੀਤੇ ਹੋਏ ਐ ਤੇ ਉਹ ਵੈਲਕਮ ਕਰਦੇ ਸੈਲੀਬ੍ਰਿਟੀ ਨੂੰ ਇਹਦਾ ਮਤਲਬ ਕੀ ਹੋਇਆ ਮੇਰੇ ਸ਼ਬਦਾਂ ਦੇ ਵਿੱਚ ਇਹਦਾ ਮਤਲਬ ਇਹ ਹੋਇਆ ਕਿ ਕੁੱਲੜ ਪੀਜ਼ਾ ਵਾਲਾ ਜਿਹੜਾ ਜੋੜਾ ਹੈ ਜਿਹੜਾ ਕਪਲ ਹੈ ਸਹਿਜ अरोड़ा ਤੇ ਗੁਰਪ੍ਰੀਤ ਕੌਰ ਇਹਦਾ ਮਤਲਬ ਕਿ ਉਹ ਇੱਕ ਪਰਸਨਲ ਵੀਡੀਓ ਜਿਹੜੀ ਆ ਉਹ ਲੀਕ ਹੋਣ ਦੇ ਨਾਲ ਵਾਇਰਲ ਹੋਣ ਦੇ ਨਾਲ ਜਾਂ ਵਾਇਰਲ ਕਰਨ ਦੇ ਨਾਲ ਹੌਲੀ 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 ਜਿਹੜਾ ਸੀ ਉਹ ਧਮਕੀਆਂ ਦਾ ਦੌਰ ਚੱਲਿਆ ਹੋਰ ਬਹੁਤ ਕੁਝ ਬਹੁਤ ਕੁਝ ਸੁਣਨ ਨੂੰ ਉਹਨਾਂ ਨੂੰ ਉਚਾਰਨੀ ਮੈਂ ਬਹੁਤ ਸੁਣਨਾ ਪਿਆ ਤੇ ਮਤਲਬ ਕਿ ਇਹਦੇ ਚੱਲਦਿਆਂ ਉਹ ਕਪਲ ਜਿਹੜਾ ਉਹ ਜੋੜਾ ਜਿਹੜਾ ਇਹਦਾ ਮਤਲਬ ਉਹ ਸੈਲੀਬ੍ਰਿਟੀ ਬਣ ਗਿਆ ਜੇ ਉਹ ਸੈਲੀਬ੍ਰਿਟੀ ਦੀ ਗਿਣਤੀ ਦੇ ਵਿੱਚ ਆ ਗਿਆ ਤਾਂ ਫਿਰ ਹੋ ਸਕਦਾ ਹੈ ਕਿ ਉਹਨਾਂ ਨੇ ਇਹ ਸ਼ਬਦ ਸਹੀ ਕਹੇ ਹੋਣ ਕਿ ਸਾਨੂੰ ਆਪਣਾ ਸੁਪਨਿਆਂ ਦਾ ਮਹਿਲ ਛੱਡਣਾ ਪਿਆ ਸਾਨੂੰ ਦੇਸ਼ ਛੱਡਣਾ ਪਿਆ ਤੇ ਅਸੀਂ ਜਾ ਰਹੇ ਹਾਂ ਉਹ ਲੋਕ ਹੋਲੈਂਡ ਜਿਹੜੇ ਸਾਡੇ ਤੇ ਗਲਤ ਟਿੱਪਣੀਆਂ ਕਰਦੇ ਹੁੰਦੇ ਸੀ ਇਹਦਾ ਮਤਲਬ ਕਿ ਉਹਨਾਂ ਦੀ ਗਿਣਤੀ ਜਿਹੜੀ ਐ ਫਿਰ ਉਹ ਗੱਲ ਸਹੀ ਐ ਕਿ ਗੁਰਪ੍ਰੀਤ ਕੌਰ ਕਹਿੰਦੇ ਜੋ ਲਵ ਮੈਰਿਜ ਹੋਈ ਤਾਂ ਉਹ ਕਹਿੰਦੀ ਸੀ ਕਿ ਮੇਰਾ ਦਿਲ ਕਰਦਾ ਕਿ ਮੈਂ ਸੈਲੀਬ੍ਰਿਟੀ ਹੋਵਾਂ ਤੇ ਮੈਨੂੰ ਦੁਨੀਆ ਜਾਣਦੀ ਹੋਵੇ ਇਹਦਾ ਮਤਲਬ ਇਹ ਹੋਇਆ ਕਿ ਉਹਨੂੰ ਦੁਨੀਆ ਜਾਣ ਚੁੱਕੀ ਐ ਤੇ ਉਹ ਹੋ ਸਕਦਾ ਫਿਰ ਸੈਲੀਬ੍ਰਿਟੀ ਤੌਰ ਤੇ ਪਰਮਾਨੈਂਟ ਸੈਟਿੰਗ ਆਪਣੀ ਜਾਂ ਫਿਰ ਇਨਵੈਸਟਮੈਂਟ ਸੈਟਿੰਗ ਜਿਹੜੀ ਹੈਗੀ ਐ ਇਨਵੈਸਟਰ ਤੌਰ ਤੇ ਕੁਛ ਇਦਾਂ ਦਾ ਕੀਤਾ ਹੋਵੇ ਇਹ ਹੌਲੀ ਹੌਲੀ ਚੀਜ਼ਾਂ ਨਿਕਲ ਕੇ ਆਉਣਗੀਆਂ ਤੇ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਕਿਸੇ ਦੀ ਨਿੱਜੀ ਲਾਈਫ ਬੇਸ਼ੱਕ ਕਿਸੇ ਦੀ ਹੋਵੇ ਬੇਸ਼ੱਕ ਮੇਰੀ ਨਿੱਜੀ ਲਾਈਫ ਹੋਵੇ ਸਾਡੀ ਇੱਕ ਦੁਨੀਆ ਵੀ ਆ ਸਾਡਾ ਇੱਕ ਸਮਾਜ ਵੀ ਹੈ ਜਿਹਦੇ ਵਿੱਚ ਅਸੀਂ ਵਿਚਰਨਾ ਹੁੰਦਾ ਹੈ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਉਹ ਉਹਨਾਂ ਦੀ ਪਹਿਲੀ ਵੀਡੀਓ ਵਾਇਰਲ ਹੋਣ ਦੇ ਨਾਲ ਜੋ ਲੋਕਾਂ ਦੇ ਸਾਹਮਣੇ ਆਈਆਂ ਸੀ ਇਹ ਵਾਕਿਆ ਗੱਲ ਸਹੀ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਸੀ ਉਸ ਗੱਲ ਤੇ ਇਤਰਾਜ਼ ਸੀ ਤੇ ਉਹ ਕਰਨਾ ਬਣਦਾ ਸੀ ਪਰਸਨਲ ਲਾਈਫ ਇਹ ਨਹੀਂ ਕਹਿੰਦੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਕੁਝ ਵੀ ਕਰਨ ਦਾ ਅਧਿਕਾਰ ਰੱਖਦੇ ਹੋ ਤਾਂ ਕੋਈ ਗੱਲ ਨਹੀਂ ਬੰਦ ਕਮਰਾ ਜੋ ਮਰਜ਼ੀ ਕਰੋ ਆਪਣਾ ਗੇਟ ਬੰਦ ਕਰਕੇ ਚਾਰ ਦਿਵਾਰੀ ਦੇ ਅੰਦਰ ਜੋ ਮਰਜ਼ੀ ਕਰੋ ਕੋਈ ਗੱਲ ਨਹੀਂ ਪਰ ਜੇ ਉਹ ਗੱਲ ਨੂੰ ਤੁਸੀਂ ਆਪਣੇ ਬੈੱਡਰੂਮ ਤੋਂ ਬਾਹਰ ਕੱਢੋਗੇ ਆਪਣੀਆਂ ਘਰ ਦੀਆਂ ਚਾਰ ਦਿਵਾਰੀ ਦੇ ਕੰਧਾਂ ਤੋਂ ਬਾਹਰ ਕੱਢੋਗੇ ਤਾਂ ਫਿਰ ਤੁਸੀਂ ਸਮਾਜ ਦੇ ਜਿਹੜਾ ਹਿੱਸਾ ਹੈ ਫਿਰ ਉਹ ਸਮਾਜ ਤੁਹਾਨੂੰ ਆਪਣੇ ਤਰੀਕੇ ਦੇ ਨਾਲ ਉਸੇ ਤਰੀਕੇ ਨਾਲ ਤੁਹਾਨੂੰ ਟ੍ਰੀਟ ਕਰੂਗਾ ਉਸੇ ਤਰੀਕੇ ਨਾਲ ਸਮਾਜ ਤੁਹਾਡੇ ਨਾਲ ਪੇਸ਼ ਆਊਗਾ ਫਿਰ ਉਸ ਤੋਂ ਬਾਅਦ ਜਿਹੜਾ ਫਿਰ ਉਹ ਹਾਲ ਕੁਲੜ ਪੀਜ਼ਾ ਕਪਲ ਵਾਲਾ ਹੋ ਜਾਂਦਾ ਹੈ ਫਿਰ ਵੀ ਜਾਣ ਲੱਗਿਆ ਇਹ ਗੱਲ ਕਹਿਣੀ ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਨਵਰੀ 2022 ਦੇ ਵਿੱਚ ਇਕੱਠ ਤਾਂ ਫਿਰੋਜ਼ਪੁਰ ਹੋਇਆ ਨਹੀਂ ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ 5-700 ਬੰਦੇ ਬੰਦੇ ਦੇ ਵਿੱਚ ਉਦੋਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹ ਆਪ ਦਾ ਭਾਸ਼ਣ ਦਿੰਦੇ ਰਹੇ ਕੈਪ ਮੇਰੇ ਖਿਆਲ ਸ਼ਾਇਦ ਉਦੋਂ ਚੰਨੀ ਸਾਹਿਬ ਬਣ ਗਏ ਸੀ ਕਿਉਂਕਿ ਇਲੈਕਸ਼ਨ ਆ ਗਿਆ ਸੀਗਾ 2022 ਵਾਲਾ ਕੈਪਟਨ ਅਮਰਿੰਦਰ ਸਿੰਘ ਉਹ ਆਪ ਦਾ 5-7 100 ਬੰਦੇ ਦੇ ਵਿੱਚ ਭਾਸ਼ਣ ਦਿੰਦੇ ਰਹੇ ਵਰਦੇ ਮੀਂਹ ਦੇ ਵਿੱਚ ਜਿਹੜੇ ਬੰਦੇ ਹਜ਼ਾਰਾਂ ਲੋਕਾਂ ਦੇ ਵਿੱਚੋਂ ਬੋਲਣ ਤੋਂ ਗਰੇਜ਼ ਕਰਦੇ ਸੀ ਕਿ ਇਹ ਥੋੜੇ ਐ ਤੇ ਪ੍ਰਧਾਨ ਮੰਤਰੀ ਨੂੰ ਇਸ ਕਰਕੇ ਮੁੜਨਾ ਪੈ ਗਿਆ ਸੀ ਕਿ ਬਾਰਿਸ਼ ਹੋ ਰਹੀ ਸੀ ਪੰਡਾਲ ਦੇ ਵਿੱਚ ਕੋਈ ਹੈ ਨਹੀਂ ਸੀ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਖਾਲੀ ਕੁਰਸੀਆਂ ਨੂੰ ਭਾਸ਼ਣ ਥੋੜਾ ਦੇਊਗਾ ਤੇ ਜਾਣ ਲੱਗੇ ਉਹਨੇ ਦੋਸ਼ ਇਹ ਦਿੱਤਾ ਸੀ 에어ਪੋਰਟ ਤੇ ਬਠਿੰਡਾ 에어ਪੋਰਟ ਤੋਂ ਮੇਰੇ ਖਾਲ ਦਿੱਲੀ ਵਾਸਤੇ ਗਏ ਸੀ ਉਹ ਤਾਂ ਇਹ ਦੋਸ਼ ਦਿੱਤਾ ਸੀ ਕਹਿੰਦੇ ਕੈਦ ਹੋ ਤੁਹਾਡੇ ਮੁੱਖ ਮੰਤਰੀ ਨੂੰ ਕਿ ਮੈਂ ਜਿਉਂਦਾ ਵਾਪਸ ਜਾ ਰਿਹਾ ਮਤਲਬ ਕਿ ਨਾਚ ਨਾ ਜਾਣੇ ਆਂਗਣ ਟੇਡਾ ਕਹਿ ਦਿੰਦੇ ਆ ਤੇ ਇੱਕ ਹੋਰ ਕਹਿੰਦੇ ਤੇ ਉਠਿਆ ਨਾ ਜਾਵੇ ਆਪ ਤੋਂ ਫਿੱਟੇ ਮੂੰਹ ਗੋਡਿਆਂ ਦਾ ਵੀ ਮਤਲਬ ਕੀ ਕਿ ਕੱਠ ਬਾਰਿਸ਼ ਦਾ ਕਰਕੇ ਨਹੀਂ ਹੋ ਸਕਿਆ ਜਾਂ ਕਿਸੇ ਕਰ ਨਹੀਂ ਹੋ ਸਕਿਆ ਤੇ ਪ੍ਰਧਾਨ ਮੰਤਰੀ ਸਾਹਿਬ ਜਿਹੜਾ ਸੀ ਉਹ ਮੁੱਖ ਮੰਤਰੀ ਨੂੰ ਜਾਂ ਪੰਜਾਬ ਨੂੰ ਤਾਣਾ ਮਾਰਗੇ ਸੀ ਜਾਂਦੇ ਜਾਂਦੇ ਕਿ ਮੈਂ ਬਚ ਕੇ ਚੱਲਿਆ ਵੀ ਤੁਹਾਨੂੰ ਦੱਸੋ ਕੀ ਨੇ ਉੱਥੇ ਤੋਪਾਂ ਬੀੜਦੀਆਂ ਸੀ ਗਿਆ ਬਚ ਕੇ ਜਾਣ ਮੈਂ ਤੇ ਉਹੀ ਗੱਲ ਮੇਰੇ ਖਿਆਲ ਜਾਂ ਲੱਗਿਆ ਹੋ ਸਕਦਾ ਕਿ ਜਿਵੇਂ ਕੁਲੜ ਪੀਜਾ ਨੇ ਇਹ ਗੱਲ ਕਹਿ ਤੀ ਸ੍ਰੀ ਅਮਰਸਰ ਸਾਹਿਬ এয়ারਪੋਰਟ ਤੋਂ ਜਾਣ ਲੱਗਿਆਂ ਕਿ ਅਸੀਂ ਜਿਹੜਾ ਆਪਣੇ ਸੁਪਨਿਆਂ ਦਾ ਮਹਿਲ ਮਜਬੂਰੀ ਬਾਛ ਛੱਡ ਕੇ ਜਾ ਰਹੇ ਤੇ ਉਹ ਲੋਕ ਖੁਸ਼ ਹੋ ਲੈ ਜਿਹੜੇ ਸਾਡੇ ਤੇ ਟਿੱਪਣੀਆਂ ਕਰਦੇ ਸੀ ਟਿੱਪਣੀਆਂ ਕਰਨਾ ਲੋਕਾਂ ਦਾ ਕੰਮ ਹੈ ਜੀ ਜੇ ਤੁਸੀਂ ਚੰਗਾ ਕਰੋਗੇ ਤੇ ਤੁਹਾਨੂੰ ਵਾਜਬ ਜਾਇਜ਼ ਟਿੱਪਣੀਆਂ ਆਉਣਗੀਆਂ ਤੇ ਜੇ ਲੋਕਾਂ ਨੂੰ ਲੱਗੂ ਕਿ ਸਮਾਜ ਦੇ ਮੁਤਾਬਕ ਤੁਸੀਂ ਕੁਝ ਚੰਗਾ ਨਹੀਂ ਕਰ ਰਹੇ ਤੁਸੀਂ ਗਲਤ ਕਰ ਰਹੇ ਹੋ ਤਾਂ ਫਿਰ ਉਸ ਤਰ੍ਹਾਂ ਦੀਆਂ ਟਿੱਪਣੀਆਂ ਆਉਣਗੀਆਂ ਤੇ ਉਹ ਬਰਦਾਸ਼ਤ ਕਰਨੀਆਂ ਪੈਣਗੀਆਂ ਉਹਦਾ ਇੱਕੋ ਇੱਕ ਹੱਲ ਹੁੰਦਾ ਹੈ ਕਿ ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡੀ ਵਾਕਈ ਇਹ ਗਲਤੀ ਮਾਫ ਕਰਨ ਯੋਗ ਨਹੀਂ ਸੀ ਸਾਨੂੰ ਇਹ ਗਲਤੀ ਨਹੀਂ ਕਰਨੀ ਚਾਹੀਦੀ ਸੀ ਲੋਕਾਂ ਨੂੰ ਲੱਗਾ ਕਿ ਗਲਤ ਹੋ ਗਿਆ ਤਾਂ ਫਿਰ ਇਹੀ ਹੁੰਦਾ ਕਿ ਅਸੀਂ ਹੱਥ ਜੋੜ ਕੇ ਮਾਫੀ ਚਾਹੁੰਦੇ ਹਾਂ ਜੀ ਅਸੀਂ ਅੱਗੇ ਤੋਂ ਇਹ ਗਲਤੀ ਨਹੀਂ ਕਰਾਂਗੇ ਤੇ ਫਿਰ ਜੋ ਇੱਕ ਤੋਂ ਬਾਅਦ ਇੱਕ ਇੱਕ ਤੋਂ ਬਾਅਦ ਇੱਕ ਇਹ ਹੁੰਦਾ ਗਿਆ ਤਾਂ ਫਿਰ ਲੋਕਾਂ ਨੇ ਵੀ ਆਪਦੇ ਹਾਫ-ਭਾਫ ਜਿਹੜੇ ਦਿਖਾਉਣਾ ਹੀ ਹੁੰਦੇ ਆ ਕਿਉਂਕਿ ਹਰ ਇੱਕ ਸੋਚਦੇ ਲੋਕ ਜਿਹੜੇ ਆ ਉਹ ਇਸ ਦੁਨੀਆ ਦੇ ਵਿੱਚ ਬੈਠੇ ਆ ਕਿਉਂਕਿ ਸਮੁੰਦਰ ਕਹਿੰਦੇ ਬੜਾ ਵੱਡਾ ਹੁੰਦਾ ਤੇ ਸਮੁੰਦਰ ਦੇ ਵਿੱਚ ਸ਼ਿਕਾਰੀ ਵੀ ਹੁੰਦੇ ਆ ਤੇ ਸ਼ਿਕਾਰ ਵੀ ਹੁੰਦੇ ਆ ਇਸ ਕਰਕੇ ਦੁਨੀਆ ਜਿਹੜੀ ਇਹ ਇੱਕ ਸਮੁੰਦਰ ਹੈ ਇਦੇ ਵਿੱਚ ਜਦੋਂ ਤੁਸੀਂ ਸ਼ਿਕਾਰ ਦੇ ਰੂਪ ਦੇ ਵਿੱਚ ਸਾਹਮਣੇ ਆਓਗੇ ਸੋਸ਼ਲ ਮੀਡੀਆ ਤੇ ਤਾਂ ਫਿਰ ਸ਼ਿਕਾਰੀ ਬਹੁਤ ਬੈਠੇ ਹੋ ਤੁਹਾਡਾ ਸ਼ਿਕਾਰ ਕਰਨਗੇ ਕਮੈਂਟਾਂ ਦੇ ਵਿੱਚ ਸੋ ਮੈਂ ਬੇਨਤੀ ਕਰਦਾ ਕਿ ਆਪਣੇ ਸੁਝਾਅ ਜ਼ਰੂਰ ਦਿਓ ਕੋਲਰ ਪੀਜ਼ਾ ਵਾਲਿਆਂ ਨੇ ਜਿਹੜਾ ਹੋ ਇੱਕ ਵਾਰੀ ਪੰਜਾਬ ਨਹੀਂ ਦੇਸ਼ ਛੱਡਦਾ ਤੇ ਕੰਮ ਆਪਣਾ ਹਲੇ ਫਿਲਹਾਲ ਆਪਣਾ ਰੈਸਟੋਰੈਂਟ ਉਹ ਬੰਦ ਨਹੀਂ ਕਰਕੇਗੇ ਧੰਨਵਾਦ ਜੀ